ਗੁਰਦੇਵ ਸ਼੍ਰੀ ਪੂਜਯ ਗੁਰਦੇਵ ਸ਼੍ਰੀ ਮੁਕੇਸ਼
ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਐਸ ਐਸ ਜੈਨ ਸਭਾ ਸ਼ਿਵਪੁਰੀ ਲੁਧਿਆਣਾ ਦਾ, ਜਿਨ੍ਹਾਂ ਨੇ New Young Five Star Club ਦੀ ਪੂਰੀ ਟੀਮ ਨੂੰ ਇੱਥੇ ਬੁਲਾ ਕੇ ਜੋ ਮਾਣ ਬਖਸ਼ਿਆ। ਮੈਂ ਸੰਘ ਰਤਨ ਸ਼੍ਰੀ ਵਿਨੀਤ ਜੈਨ ਜੀ ਵਿਧੂ, ਜੋ ਕਿ ਪ੍ਰਧਾਨ ਐਸ ਐਸ ਜੈਨ ਸਭਾ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਥੇ ਬੁਲਾ ਕੇ New Young Five Star Club ਦੀ ਪੂਰੀ ਟੀਮ ਨੂੰ, ਭੋਲੇ ਬਾਬਾ ਰਤਨਮੁਨੀ ਯੁਵਾ ਸੰਘ ਦੀ ਪੂਰੀ ਟੀਮ ਨੂੰ ਮਾਣ ਬਖਸ਼ਿਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਦੇ ਨਾਲ ਹੀ ਅੱਜ ਸਾਨੂੰ ਸੁਭਾਗਿਆ ਪ੍ਰਾਪਤ ਹੁਆ ਸ਼੍ਰੀ ਨਰੇਸ਼ ਮੁਨੀ ਜੀ ਮਹਾਰਾਜ ਸਾਹਿਬ ਦੇ ਪ੍ਰਵਚਨ ਸੁਣਨ ਦਾ ਔਰ ਮੁਕੇਸ਼ ਮੁਨੀ ਮਹਾਰਾਜ ਦੇ ਪ੍ਰਵਚਨ ਸੁਣਨ ਦਾ ਔਰ ਉਹਨਾਂ ਤੋਂ ਜੀਵਨ ਸਾਰ ਸੁਣਨ ਦਾ ਕਿ ਜੀਵਨ ਦੇ ਵਿੱਚ ਸਾਡੇ ਅਗਰ ਤੁਸੀਂ ਖੁਸ਼ ਰਹਿਣਾ ਹੈ ਤਾਂ ਗੁਰੂਆਂ ਦੇ ਜੋ ਆਦੇਸ਼ ਆ, ਉਹਨਾਂ ਨੂੰ ਮੰਨਣਾ ਪਊਗਾ। ਉਹ ਭਗਵਾਨ ਭਗਵਾਨ ਮਹਾਵੀਰ ਸਵਾਮੀ ਜੀ ਦੇ ਜਿਹੜੇ ਦਿਖਾਏ ਹੋਏ ਸਾਡੇ ਰਸਤੇ ਆ, ਉਹਦੇ ਉੱਤੇ ਸਾਨੂੰ ਚੱਲਣਾ ਪਊਗਾ। ਔਰ ਅੱਜ ਇਸ ਕਾਰਜਕ੍ਰਮ 'ਚ ਸਭ ਤੋਂ ਵਧੀਆ ਜਿਹੜਾ ਗੁਰੂ ਮਹਾਰਾਜ ਨੇ ਕੰਮ ਕੀਤਾ ਹੈ ਕਿ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਸ ਨੂੰ ਸਾਡੇ ਧਰਮ ਦਾ ਪ੍ਰਚਾਰ ਕਿਸ ਤਰ੍ਹਾਂ, ਸਾਡੇ ਬੱਚੇ ਧਰਮ ਦੇ ਵਿੱਚ ਅੱਜ ਦੇਖੋ ਡਰੈਸਾਂ ਪਾ ਕੇ ਬੈਠੇ ਆ, ਮੈਨੂੰ ਬਹੁਤ ਅੱਛਾ ਲੱਗਿਆ। ਔਰ ਮੈਂ ਅੱਗੇ ਵੀ ਆਪਣੇ ਸਾਰੇ ਸਮਾਜਾਂ ਨੂੰ ਅਪੀਲ ਕਰੂੰਗਾ ਕਿ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਇਸ ਚੀਜ਼ ਬਾਰੇ ਗਿਆਨ ਉਪਲਬਧ ਕਰਾਇਆ ਜਾਵੇ।
ਤੁਸੀਂ ਹਰ ਸਮਾਜ ਦੇ ਲੋਕਾਂ ਕੋਲ ਜਾ ਰਹੇ ਹੋ, ਮਿਲ ਰਹੇ ਹੋ, ਕਿਸ ਤਰ੍ਹਾਂ ਦੇ ਲੋਕ ਅਹ, ਤੁਹਾਡੇ ਨਾਲ ਮਿਲ ਰਹੇ ਨੇ, ਆਪਣੀਆਂ ਸਮੱਸਿਆਵਾਂ ਦੱਸ ਰਹੇ ਨੇ, ਕਿਸ ਤਰ੍ਹਾਂ?
ਮੈਂ ਧੰਨਵਾਦ ਕਰਦਾ ਪਹਿਲਾਂ ਤਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਅਲਪਸੰਖਿਆ ਆਯੋਗ 'ਚ ਮੈਂਬਰ ਬਣਾਇਆ। ਮੈਂ ਆਪਣੇ ਸਮਾਜ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਵਿਚਰ ਰਿਹਾ, ਲੋਕ ਆਪਣੀ ਆਪਣੀ ਸਮੱਸਿਆਵਾਂ ਦੱਸ ਰਹੇ ਆ ਔਰ ਹੁਣ ਅਸੀਂ ਉਸ ਸਮੱਸਿਆਵਾਂ ਨੂੰ ਦੂਰ ਕਰਕੇ ਫੇਰ ਹੀ ਦੱਸਾਂਗੇ ਕਿ ਅਸੀਂ ਕੁਝ ਕੰਮ ਕੀਤਾ ਹੈ। ਅਸੀਂ ਉਹਨਾਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਪ੍ਰਯਾਸ ਕਰ ਰਹੇ ਹਾਂ ਔਰ ਸਰਕਾਰ ਕੋਲੋਂ ਮੰਗ ਕਰ ਰਹੇ ਹਾਂ ਕਿ ਜਿਹੜੀਆਂ ਜਿਹੜੀਆਂ ਸਾਡੀਆਂ ਸਮੱਸਿਆਵਾਂ ਸਾਡੇ ਸਮਾਜ ਨੂੰ ਆ ਰਹੀਆਂ, ਉਹਨੂੰ ਅਸੀਂ ਦੂਰ ਕਰ ਸਕੀਏ। ਅੱਜ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਐਸ ਐਸ ਜੈਨ ਸਭਾ ਸ਼ਿਵਪੁਰੀ ਲੁਧਿਆਣਾ ਦਾ, ਜਿਨ੍ਹਾਂ ਨੇ New Young Five Star Club ਦੀ ਪੂਰੀ ਟੀਮ ਨੂੰ ਇੱਥੇ ਬੁਲਾ ਕੇ ਜੋ ਮਾਣ ਬਖਸ਼ਿਆ। ਮੈਂ ਸੰਘ ਰਤਨ ਸ਼੍ਰੀ ਵਿਨੀਤ ਜੈਨ ਜੀ ਵਿਧੂ, ਜੋ ਕਿ ਪ੍ਰਧਾਨ ਐਸ ਐਸ ਜੈਨ ਸਭਾ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਥੇ ਬੁਲਾ ਕੇ New Young Five Star Club ਦੀ ਪੂਰੀ ਟੀਮ ਨੂੰ, ਭੋਲੇ ਬਾਬਾ ਰਤਨਮੁਨੀ ਯੁਵਾ ਸੰਘ ਦੀ ਪੂਰੀ ਟੀਮ ਨੂੰ ਮਾਣ ਬਖਸ਼ਿਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਦੇ ਨਾਲ ਹੀ ਅੱਜ ਸਾਨੂੰ ਸੁਭਾਗਿਆ ਪ੍ਰਾਪਤ ਹੁਆ ਸ਼੍ਰੀ ਨਰੇਸ਼ ਮੁਨੀ ਜੀ ਮਹਾਰਾਜ ਸਾਹਿਬ ਦੇ ਪ੍ਰਵਚਨ ਸੁਣਨ ਦਾ ਔਰ ਮੁਕੇਸ਼ ਮੁਨੀ ਮਹਾਰਾਜ ਦੇ ਪ੍ਰਵਚਨ ਸੁਣਨ ਦਾ ਔਰ ਉਹਨਾਂ ਤੋਂ ਜੀਵਨ ਸਾਰ ਸੁਣਨ ਦਾ ਕਿ ਜੀਵਨ ਦੇ ਵਿੱਚ ਸਾਡੇ ਅਗਰ ਤੁਸੀਂ ਖੁਸ਼ ਰਹਿਣਾ ਹੈ ਤਾਂ ਗੁਰੂਆਂ ਦੇ ਜੋ ਆਦੇਸ਼ ਆ, ਉਹਨਾਂ ਨੂੰ ਮੰਨਣਾ ਪਊਗਾ। ਉਹ ਭਗਵਾਨ ਭਗਵਾਨ ਮਹਾਵੀਰ ਸਵਾਮੀ ਜੀ ਦੇ ਜਿਹੜੇ ਦਿਖਾਏ ਹੋਏ ਸਾਡੇ ਰਸਤੇ ਆ, ਉਹਦੇ ਉੱਤੇ ਸਾਨੂੰ ਚੱਲਣਾ ਪਊਗਾ। ਔਰ ਅੱਜ ਇਸ ਕਾਰਜਕ੍ਰਮ 'ਚ ਸਭ ਤੋਂ ਵਧੀਆ ਜਿਹੜਾ ਗੁਰੂ ਮਹਾਰਾਜ ਨੇ ਕੰਮ ਕੀਤਾ ਹੈ ਕਿ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਸ ਨੂੰ ਸਾਡੇ ਧਰਮ ਦਾ ਪ੍ਰਚਾਰ ਕਿਸ ਤਰ੍ਹਾਂ, ਸਾਡੇ ਬੱਚੇ ਧਰਮ ਦੇ ਵਿੱਚ ਅੱਜ ਦੇਖੋ ਡਰੈਸਾਂ ਪਾ ਕੇ ਬੈਠੇ ਆ, ਮੈਨੂੰ ਬਹੁਤ ਅੱਛਾ ਲੱਗਿਆ। ਔਰ ਮੈਂ ਅੱਗੇ ਵੀ ਆਪਣੇ ਸਾਰੇ ਸਮਾਜਾਂ ਨੂੰ ਅਪੀਲ ਕਰੂੰਗਾ ਕਿ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਇਸ ਚੀਜ਼ ਬਾਰੇ ਗਿਆਨ ਉਪਲਬਧ ਕਰਾਇਆ ਜਾਵੇ।
ਤੁਸੀਂ ਹਰ ਸਮਾਜ ਦੇ ਲੋਕਾਂ ਕੋਲ ਜਾ ਰਹੇ ਹੋ, ਮਿਲ ਰਹੇ ਹੋ, ਕਿਸ ਤਰ੍ਹਾਂ ਦੇ ਲੋਕ ਅਹ ਤੁਹਾਡੇ ਨਾਲ ਮਿਲਦੇ ਨੇ, ਆਪਣੀਆਂ ਸਮੱਸਿਆਵਾਂ ਦੱਸਦੇ ਨੇ, ਕਿਸ ਤਰ੍ਹਾਂ?
ਮੈਂ ਧੰਨਵਾਦ ਕਰਦਾ ਪਹਿਲਾਂ ਤਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਅਲਪਸੰਖਿਆ ਆਯੋਗ 'ਚ ਮੈਂਬਰ ਬਣਾਇਆ। ਮੈਂ ਆਪਣੇ ਸਮਾਜ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਵਿਚਰ ਰਿਹਾ, ਲੋਕ ਆਪਣੀ ਆਪਣੀ ਸਮੱਸਿਆਵਾਂ ਦੱਸ ਰਹੇ ਆ ਔਰ ਹੁਣ ਅਸੀਂ ਉਸ ਸਮੱਸਿਆਵਾਂ ਨੂੰ ਦੂਰ ਕਰਕੇ ਫੇਰ ਹੀ ਦੱਸਾਂਗੇ ਕਿ ਅਸੀਂ ਕੁਝ ਕੰਮ ਕੀਤਾ। ਅਸੀਂ ਉਹਨਾਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਪ੍ਰਯਾਸ ਕਰ ਰਹੇ ਹਾਂ ਔਰ ਸਰਕਾਰ ਕੋਲੋਂ ਮੰਗ ਕਰ ਰਹੇ ਹਾਂ ਕਿ ਜਿਹੜੀਆਂ ਜਿਹੜੀਆਂ ਸਾਡੀਆਂ ਸਮੱਸਿਆਵਾਂ ਸਾਡੇ ਸਮਾਜ ਨੂੰ ਆ ਰਹੀਆਂ, ਉਹਨੂੰ ਅਸੀਂ ਦੂਰ ਕਰ ਸਕੀਏ। ਅੱਜ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਐਸ ਐਸ ਜੈਨ ਸਭਾ ਸ਼ਿਵਪੁਰੀ ਲੁਧਿਆਣਾ ਦਾ, ਜਿਨ੍ਹਾਂ ਨੇ new young five star club ਦੀ ਪੂਰੀ ਟੀਮ ਨੂੰ ਇੱਥੇ ਬੁਲਾ ਕੇ ਜੋ ਮਾਣ ਬਖਸ਼ਿਆ। ਮੈਂ ਸੰਘ ਰਤਨ ਸ਼੍ਰੀ ਵਿਨੀਤ ਜੈਨ ਜੀ ਵਿਧੂ, ਜੋ ਕਿ ਪ੍ਰਧਾਨ ਹੈ ਐਸ ਐਸ ਜੈਨ ਸਭਾ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਥੇ ਬੁਲਾ ਕੇ new young five star club ਦੀ ਪੂਰੀ ਟੀਮ ਨੂੰ, ਭੋਲੇ ਬਾਬਾ ਰਤਨਮਣੀ ਯੁਵਾ ਸੰਘ ਦੀ ਪੂਰੀ ਟੀਮ ਨੂੰ ਮਾਣ ਬਖਸ਼ਿਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਦੇ ਨਾਲ ਹੀ ਅੱਜ ਸਾਨੂੰ ਸੁਭਾਗਿਆ ਪ੍ਰਾਪਤ ਹੋਇਆ ਸ਼੍ਰੀ ਨਰੇਸ਼ ਮੁਨੀ ਜੀ ਮਹਾਰਾਜ ਸਾਹਿਬ ਦੇ ਪ੍ਰਵਚਨ ਸੁਣਨ ਦਾ ਔਰ ਮੁਕੇਸ਼ ਮੁਨੀ ਮਹਾਰਾਜ ਦੇ ਪ੍ਰਵਚਨ ਸੁਣਨ ਦਾ ਔਰ ਉਹਨਾਂ ਤੋਂ ਜੀਵਨ ਸਾਰ ਸੁਣਨ ਦਾ ਕਿ ਜੀਵਨ ਦੇ ਵਿੱਚ ਸਾਡੇ ਅਗਰ ਤੁਸੀਂ ਖੁਸ਼ ਰਹਿਣਾ ਤਾਂ ਗੁਰੂਆਂ ਦੇ ਜੋ ਆਦੇਸ਼ ਆ, ਉਹਨਾਂ ਨੂੰ ਮੰਨਣਾ ਪਊਗਾ। ਭਗਵਾਨ ਭਗਵਾਨ ਮਹਾਂਵੀਰ ਸਵਾਮੀ ਜੀ ਦੇ ਜਿਹੜੇ ਦਿਖਾਏ ਹੋਏ ਸਾਡੇ ਰਸਤੇ ਆ, ਉਹਦੇ ਉੱਤੇ ਸਾਨੂੰ ਚੱਲਣਾ ਪਊਗਾ। ਔਰ ਅੱਜ ਇਸ ਕਾਰਜਕ੍ਰਮ 'ਚ ਸਭ ਤੋਂ ਵਧੀਆ ਜਿਹੜਾ ਗੁਰੂ ਮਹਾਰਾਜ ਨੇ ਕੰਮ ਕੀਤਾ ਹੈ ਕਿ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਸ ਨੂੰ ਸਾਡੇ ਧਰਮ ਦਾ ਪ੍ਰਚਾਰ ਕਿਸ ਤਰ੍ਹਾਂ, ਸਾਡੇ ਬੱਚੇ ਧਰਮ ਦੇ ਵਿੱਚ ਅੱਜ ਦੇਖੋ ਡਰੈਸਾਂ ਪਾ ਕੇ ਬੈਠੇ ਆ, ਮੈਨੂੰ ਬਹੁਤ ਅੱਛਾ ਲੱਗਿਆ। ਔਰ ਮੈਂ ਅੱਗੇ ਵੀ ਆਪਣੇ ਸਾਰੇ ਸਮਾਜਾਂ ਨੂੰ ਅਪੀਲ ਕਰੂੰਗਾ ਕਿ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਇਸ ਚੀਜ਼ ਬਾਰੇ ਗਿਆਨ ਉਪਲਬਧ ਕਰਾਇਆ ਜਾਵੇ।
ਤੁਸੀਂ ਹਰ ਸਮਾਜ ਦੇ ਵਿੱਚ ਜਾ ਰਹੇ ਹੋ, ਮਿਲ ਰਹੇ ਹੋ, ਕਿਸ ਤਰ੍ਹਾਂ ਦੇ ਲੋਕ ਅਹ ਤੁਹਾਡੇ ਨਾਲ ਮਿਲਦੇ ਨੇ, ਆਪਣੀਆਂ ਸਮੱਸਿਆਵਾਂ ਦੱਸਦੇ ਨੇ, ਕਿਸ ਤਰ੍ਹਾਂ?
ਮੈਂ ਧੰਨਵਾਦ ਕਰਦਾ ਪਹਿਲਾਂ ਤਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਅਲਪਸੰਖਿਆ ਆਯੋਗ 'ਚ ਮੈਂਬਰ ਬਣਾਇਆ। ਮੈਂ ਆਪਣੇ ਸਮਾਜ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਵਿਚਰ ਰਿਹਾ, ਲੋਕ ਆਪਣੀ ਆਪਣੀ ਸਮੱਸਿਆਵਾਂ ਦੱਸ ਰਹੇ ਆ ਔਰ ਹੁਣ ਅਸੀਂ ਉਸ ਸਮੱਸਿਆਵਾਂ ਨੂੰ ਦੂਰ ਕਰਕੇ ਫੇਰ ਹੀ ਦੱਸਾਂਗੇ ਕਿ ਅਸੀਂ ਕੁਝ ਕੰਮ ਕੀਤਾ। ਅਸੀਂ ਉਹਨਾਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਪ੍ਰਯਾਸ ਕਰ ਰਹੇ ਹਾਂ ਔਰ ਸਰਕਾਰ ਕੋਲੋਂ ਮੰਗ ਕਰ ਰਹੇ ਹਾਂ ਕਿ ਜਿਹੜੀਆਂ ਜਿਹੜੀਆਂ ਸਾਡੀਆਂ ਸਮੱਸਿਆਵਾਂ ਸਾਡੇ ਸਮਾਜ ਨੂੰ ਆ ਰਹੀਆਂ, ਉਹਨੂੰ ਅਸੀਂ ਦੂਰ ਕਰ ਸਕੀਏ। ਅੱਜ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਐਸ ਐਸ ਜੈਨ ਸਭਾ ਸ਼ਿਵਪੁਰੀ ਲੁਧਿਆਣਾ ਦਾ, ਜਿਨ੍ਹਾਂ ਨੇ new young five star club ਦੀ ਪੂਰੀ ਟੀਮ ਨੂੰ ਇੱਥੇ ਬੁਲਾ ਕੇ ਜੋ ਮਾਣ ਬਖਸ਼ਿਆ। ਮੈਂ ਸੰਘ ਰਤਨ ਸ਼੍ਰੀ ਵਿਨੀਤ ਜੈਨ ਜੀ ਵਿਧੂ, ਜੋ ਕਿ ਪ੍ਰਧਾਨ ਹੈ ਐਸ ਐਸ ਜੈਨ ਸਭਾ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਥੇ ਬੁਲਾ ਕੇ new young five star club ਦੀ ਪੂਰੀ ਟੀਮ ਨੂੰ, ਭੋਲੇ ਬਾਬਾ ਰਤਨਮਣੀ ਯੁਵਾ ਸੰਘ ਦੀ ਪੂਰੀ ਟੀਮ ਨੂੰ ਮਾਣ ਬਖਸ਼ਿਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਦੇ ਨਾਲ ਹੀ ਅੱਜ ਸਾਨੂੰ ਸੁਭਾਗਿਆ ਪ੍ਰਾਪਤ ਹੋਇਆ ਸ਼੍ਰੀ ਨਰੇਸ਼ ਮੁਨੀ ਜੀ ਮਹਾਰਾਜ ਸਾਹਿਬ ਦੇ ਪ੍ਰਵਚਨ ਸੁਣਨ ਦਾ ਔਰ ਮੁਕੇਸ਼ ਮੁਨੀ ਮਹਾਰਾਜ ਦੇ ਪ੍ਰਵਚਨ ਸੁਣਨ ਦਾ ਔਰ ਉਹਨਾਂ ਤੋਂ ਜੀਵਨ ਸਾਰ ਸੁਣਨ ਦਾ ਕਿ ਜੀਵਨ ਦੇ ਵਿੱਚ ਸਾਡੇ ਅਗਰ ਤੁਸੀਂ ਖੁਸ਼ ਰਹਿਣਾ ਤਾਂ ਗੁਰੂਆਂ ਦੇ ਜੋ ਆਦੇਸ਼ ਆ ਉਹਨਾਂ ਨੂੰ ਮੰਨਣਾ ਪਊਗਾ। ਭਗਵਾਨ ਭਗਵਾਨ ਮਹਾਂਵੀਰ ਸਵਾਮੀ ਜੀ ਦੇ ਜਿਹੜੇ ਦਿਖਾਏ ਹੋਏ ਸਾਡੇ ਰਸਤੇ ਆ, ਉਹਦੇ ਉੱਤੇ ਸਾਨੂੰ ਚੱਲਣਾ ਪਊਗਾ। ਔਰ ਅੱਜ ਇਸ ਕਾਰਜਕ੍ਰਮ 'ਚ ਸਭ ਤੋਂ ਵਧੀਆ ਜਿਹੜਾ ਗੁਰੂ ਮਹਾਰਾਜ ਨੇ ਕੰਮ ਕੀਤਾ ਹੈ ਕਿ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਸ ਨੂੰ ਸਾਡੇ ਧਰਮ ਦਾ ਪ੍ਰਚਾਰ ਕਿਸ ਤਰ੍ਹਾਂ, ਸਾਡੇ ਬੱਚੇ ਧਰਮ ਦੇ ਵਿੱਚ ਅੱਜ ਦੇਖੋ ਡਰੈਸਾਂ ਪਾ ਕੇ ਬੈਠੇ ਆ, ਮੈਨੂੰ ਬਹੁਤ ਅੱਛਾ ਲੱਗਿਆ। ਔਰ ਮੈਂ ਅੱਗੇ ਵੀ ਆਪਣੇ ਸਾਰੇ ਸਮਾਜਾਂ ਨੂੰ ਅਪੀਲ ਕਰੂੰਗਾ ਕਿ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਇਸ ਚੀਜ਼ ਬਾਰੇ ਗਿਆਨ ਉਪਲਬਧ ਕਰਾਇਆ ਜਾਵੇ।
ਤੇ ਤੁਸੀਂ ਹਰ ਸਮਾਜ ਦੇ ਵਿੱਚ ਜਾ ਰਹੇ ਹੋ, ਮਿਲ ਰਹੇ ਹੋ, ਕਿਸ ਤਰ੍ਹਾਂ ਦੇ ਲੋਕ ਅਹ, ਤੁਹਾਡੇ ਨਾਲ ਮਿਲਦੇ ਨੇ, ਆਪਣੀਆਂ ਸਮੱਸਿਆਵਾਂ ਦੱਸ ਰਹੇ ਨੇ, ਕਿਸ ਤਰ੍ਹਾਂ?
ਮੈਂ ਧੰਨਵਾਦ ਕਰਦਾ ਪਹਿਲਾਂ ਤਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਅਲਪਸੰਖਿਆ ਆਯੋਗ 'ਚ ਮੈਂਬਰ ਬਣਾਇਆ। ਮੈਂ ਆਪਣੇ ਸਮਾਜ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਵਿਚਰ ਰਿਹਾ, ਲੋਕ ਆਪਣੀ ਆਪਣੀ ਸਮੱਸਿਆਵਾਂ ਦੱਸ ਰਹੇ ਆ ਔਰ ਹੁਣ ਅਸੀਂ ਉਸ ਸਮੱਸਿਆਵਾਂ ਨੂੰ ਦੂਰ ਕਰਕੇ ਫੇਰ ਹੀ ਦੱਸਾਂਗੇ ਕਿ ਅਸੀਂ ਕੁਝ ਕੰਮ ਕੀਤਾ। ਅਸੀਂ ਉਹਨਾਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਪ੍ਰਯਾਸ ਕਰ ਰਹੇ ਹਾਂ ਔਰ ਸਰਕਾਰ ਕੋਲੋਂ ਮੰਗ ਕਰ ਰਹੇ ਹਾਂ ਕਿ ਜਿਹੜੀਆਂ ਜਿਹੜੀਆਂ ਸਾਡੀਆਂ ਸਮੱਸਿਆਵਾਂ ਸਾਡੇ ਸਮਾਜ ਨੂੰ ਆ ਰਹੀਆਂ, ਉਹਨੂੰ ਅਸੀਂ।